ਤੇ ਲੱਤ ਰੱਖ ਕੇ ਐਂ ਸੂਟਾ ਲਾਉਣ ਡਿਆ। ਇਹਨਾਂ ਨੇ ਨਾ ਇੱਕ ਤਾਂ ਯਾਰ ਸਮਝ ਨਹੀਂ ਆਉਂਦੀ ਵੀ ਪ੍ਰਸ਼ਾਦ ਹੀ ਬਣਾ ਲਿਆ ਬੀੜੀ ਦਾ ਤਾਂ।
ਅੱਜ ਦਵਾਈ ਤੋਂ ਬਿਨਾ ਫਰਕ ਪੈ ਗਿਆ। ਦੋਨੇ ਹੱਥਾਂ ਖੋਲ ਲਓ। ਬੋਲ ਲਾਲ ਵਾਲੇ ਪੀਰ ਦੀ।
ਬਾਬਾ ਜੀ, ਬਾਬਾ ਜੀ ਤੁਹਾਡੇ ਚਰਨ ਕਿੱਥੇ ਨੇ? ਛੇ ਮਹੀਨਿਆਂ ਦਾ ਦਰਦ ਇੱਕੋ ਵਾਰੀ ਚੱਕਦਾ, ਮੇਰੀਆਂ ਲੱਤਾਂ ਦਾ ਵੀ ਚੱਕਤਾ ਤੁਸੀਂ ਨਾਲੇ।
ਸੌ ਦੇ ਵਿੱਚੋਂ ਬਾਬ ਓਏ
ਓਏ ਬੋਲੋ ਨਾ, ਬਾਬੇ ਨੂੰ ਝੂਠ ਸੁਣਾਉਣ ਦਿਓ, ਵਿੱਚ ਡਿਸਟਰਬ ਕਰਦੇ ਪਏ ਬਾਬੇ ਨੂੰ, ਝੂਠ ਸੁਣਾਉਣ ਦੇ ਬਾਬੇ ਨੂੰ।
ਕੋਈ ਰੰਗ ਸਾਵਾ, ਕੋਈ ਰੰਗ ਪੀਲਾ।
ਮੈਂ ਗਾਣਾ ਸਿੱਖਣਾ ਬਾਬਾ ਜੀ, ਮੈਂ ਵੀ ਇੱਕ ਗਾਣਾ ਰਿਕਾਰਡ ਕਰਨਾ ਤੁਹਾਡੇ ਵਾਲਾ, ਸਿਖਾ ਦਿਓ ਬਾਬਾ, ਇੱਕ ਗਾਣਾ ਸਿਖਾ ਦਿਓ, ਸਿਰਫ ਇੱਕ ਗਾਣਾ।
ਅੱਜ ਦਵਾਈ ਤੋਂ ਬਿਨਾ ਫਰਕ ਪੈ ਗਿਆ।
ਜਿਹੜੇ ਐਮ ਬੀ ਬੀ ਐਸ doctor ਵੱਡੀਆਂ ਵੱਡੀਆਂ ਡਿਗਰੀਆਂ ਕੀਤੀਆਂ, ਡਾਕਟਰ ਪਾੜ ਦਿਓ, ਅੱਗ ਲਾ ਦਿਓ ਡਿਗਰੀਆਂ ਨੂੰ। ਮੇਰੇ ਵੀ ਨਾ ਇੱਥੇ ਇੱਥੇ ਵਿਚਾਲੇ ਜਿਹੇ ਦਰਦ ਹੁੰਦਾ, ਸਹੀ ਕਰਦੇ ਯਾਰ ਆ ਕੇ।
ਹੁਣ ਵੇਖ, ਹੌਲੀ ਪੈ ਗਈ ਜਿੱਥੋਂ ਦਰਦ ਹੁੰਦਾ ਸੀਗਾ। ਕਿਆ ਲੱਗਦਾ? ਖੜੀ ਹੋ ਜਾ। ਕਿੰਨਾ
ਬਾਬਾ ਜੀ ਢੂਈ ਦਾ ਦਰਦ ਵੀ ਸਹੀ ਕਰਤਾ, ਲੱਤ ਦਾ ਵੀ ਕਰਤਾ। ਇੱਕ ਹੋਰ ਕੰਮ, ਸਮਾਜ ਸੇਵੀ ਬਣ ਜਾਓ, ਤੁਹਾਨੂੰ ਮੈਂ ਪੀ ਜੀ ਆਈ ਲੈ ਕੇ ਜਾਂਦਾ, ਗੇੜਾ ਮਾਰੋ ਉੱਥੇ, ਉੱਥੇ ਲੱਖਾਂ ਲੋਕ ਯਾਰ ਜਾਨ ਉਹਨਾਂ ਦੀ ਨਾ ਐ ਜੂਝੀ ਜਾਂਦੇ ਨੇ ਜ਼ਿੰਦਗੀ ਦੀ ਮੌਤ ਨਾਲ, ਉਹਨਾਂ ਨੂੰ ਵੀ ਸਹੀ ਕਰ ਦਿਓ, ਬੇਨਤੀ ਹੈ ਮੇਰੀ ਬਸ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਨਾ ਮੁੱਦਾ ਥੋੜ੍ਹਾ ਜਿਹਾ ਸੈਂਸਿਟਿਵ ਮੁੱਦਾ ਤੇ ਧਰਮ ਦੇ ਨਾਂ ਤੇ ਗਾਲਾਂ ਕੱਢਣ ਵਾਲੇ ਕਮੈਂਟਾਂ 'ਚ ਪਹਿਲਾਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਨਾ ਮੈਂ ਤੁਹਾਨੂੰ ਮੇਨ ਮੋਟੀ ਜਿਹੀ ਗੱਲ ਦੱਸਦਾ ਯਾਰ, ਆਪਣੇ ਧਰਮ ਤਿੰਨ ਜਾਂ ਚਾਰ ਜੋ ਵੀ ਧਰਮ ਦਾ ਮੈਂ ਨਾ ਮੀਨਿੰਗ ਦੱਸਦਾ, ਸਿੱਖ ਧਰਮ, ਹਿੰਦੂ ਧਰਮ, ਮੁਸਲਮਾਨ ਧਰਮ, ਈਸਾਈ ਧਰਮ। ਆਹ ਜਿਹੜੇ ਨੇ ਨਾ ਇਹ ਦੁਕਾਨਦਾਰੀ ਆ ਸਿਰਫ ਇਹਨਾਂ ਦੀ। ਇਹਨਾਂ ਦੀਆਂ ਤੁਹਾਨੂੰ ਅੱਗੇ ਵਿਖਾਉਣਾ ਕਰਤੂਤਾਂ ਕੀ ਨੇ, ਵੀਡੀਓ ਦੇ ਨਾਲ ਜੁੜੇ ਰਹੋ।
ਇੱਥੇ ਝੂਠੀ ਤੱਕੜ ਚ ਤੋਲੀ ਨਾ।
ਇੱਕ ਤਾਂ ਯਾਰ ਆਹ ਵੇਖੋ, ਮੈਂ ਇਹਨਾਂ ਨੂੰ ਗਾਣੇ ਪਤਾ ਨਹੀਂ ਕੌਣ ਲਿਖ ਕੇ ਦਿੰਦਾ, ਕਿੱਥੋਂ ਸਕ੍ਰਿਪਟ ਸਕ੍ਰਿਪਟ ਲੈਂਦੇ ਨੇ, ਕਿੱਥੋਂ ਰਾਈਟਰ ਲੈਂਦੇ, ਕਿੱਥੋਂ ਗਾਣਾ ਲੈਂਦੇ ਨੇ। ਝੂਠੀ ਤੱਕੜੀ 'ਚ ਤੋਲੀ ਨਾ, ਸੱਚੀ ਤੱਕੜੀ 'ਚ ਤੋਲੀ ਨਾ, ਪਤਾ ਨਹੀਂ ਕੀ ਕੁਛ ਯਾਰ। ਮੈਂ ਨਾ ਐਡੇ ਕੁ ਬੇਵਕੂਫ ਲੋਕ ਨੇ ਨਾ ਜਿਹੜੇ ਇਹਨਾਂ ਕੋਲ ਜਾਂਦੇ ਨੇ, ਸਭ ਤੋਂ ਘਟੀਆ ਲੋਕ ਨੇ ਉਹ, ਵਿਹਲੇ ਨਕਾਰੇ ਲੋਕ ਜਿਨ੍ਹਾਂ ਨੂੰ ਕੋਈ ਪਿੰਡ 'ਚ ਨਹੀਂ ਪੁੱਛਦਾ, ਉਹ ਇਹਨਾਂ ਦੇ ਕੋਲ ਜਾ ਕੇ ਬੈਠੇ ਹੁੰਦੇ ਨੇ। ਜਿਹੜੇ ਪੱਗਾਂ ਬੰਨ੍ਹ ਕੇ ਇਹਨਾਂ ਕੋਲ ਬੈਠੇ ਹੁੰਦੇ ਨੇ ਨਾ, ਸਭ ਤੋਂ ਮੂਰਖ ਉਹ ਨੇ। ਇਹਦੇ 'ਚ ਮੈਂ ਕਿਸੇ ਧਰਮ ਦੀ ਗੱਲ ਨਹੀਂ ਕਰਦਾ ਗਾ, ਇਹ ਮੈਂ ਵਾਰ-ਵਾਰ ਗੱਲ ਕਹਿਣਾ ਪਿਆ। ਇਹ ਦੁਕਾਨਦਾਰਾਂ ਨੂੰ ਦੁਕਾਨਦਾਰੀ ਇਹਨਾਂ ਦੀ ਮੈਂ ਕਹਿਣਾ ਪਿਆ ਵੀ ਇਹ ਸਿਰਫ ਦੁਕਾਨਦਾਰੀ ਚਲਾਉਂਦੇ ਪਏ, ਹੋਰ ਕਰਦੇ ਕੀ ਪਏ ਨੇ? ਕੋਈ ਤੂੰ ਮੁੱਦੇ ਦੀ ਗੱਲ ਹੈਗੀ ਇਹਨਾਂ ਕੋਲ? ਮੈਂ ਤੁਹਾਨੂੰ ਅੱਗੇ ਅੱਗੇ ਕਰਤੂਤਾਂ ਵੇਖੀ ਚੱਲੋ ਇਹਨਾਂ ਦੀਆਂ।
ਦਰਦ ਬੰਨ ਦਿੰਨੀ ਆ, ਦਰਦ ਨਹੀਂ ਇਹਦੇ ਚ ਹੋਊਗੀ। ਚੈੱਕ ਕਰ ਦਰਦ ਆਪਦਾ। ਰਾਜੀ ਹੋਈ ਆ ਛੇ ਮਹੀਨੇ ਪਹਿਲਾਂ? ਅੱਜ ਦਵਾਈ ਤੋਂ ਬਿਨਾ ਫਰਕ ਪੈ ਗਿਆ।
ਲੈ ਬਾਬਾ ਮੇਰੀ ਨਾਲ ਹੀ ਲੱਤ 'ਚ ਦਰਦ ਹੁੰਦਾ। ਤੂੰ ਇੱਕ ਨਾ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜੇ M B B S doctor ਵੱਡੀਆਂ ਵੱਡੀਆਂ ਡਿਗਰੀਆਂ ਕੀਤੀਆਂ, ਡਾਕਟਰ ਪਾੜ ਦੋ, ਅੱਗ ਲਾ ਦੋ ਡਿਗਰੀਆਂ ਨੂੰ, ਆ ਬਾਬੇ ਦਰਦਾਂ ਸਹੀ ਕਰਦੇ ਨੇ। ਬਾਬਾ ਮੇਰੇ ਵੀ ਨਾ ਇੱਥੇ ਇੱਥੇ ਵਿਚਾਲੇ ਜਿਹੇ ਦਰਦ ਹੁੰਦਾ, ਸਹੀ ਕਰਦੇ ਯਾਰ ਆ ਕੇ, ਬਾਹਲਾ ਬਾਹਲਾ ਦਰਦ ਰਹਿੰਦਾ ਯਾਰ। ਇੱਕ ਬਾਬੇ ਦਾ ਸਟਾਈਲ ਵੇਖੋ, ਐਂ ਬੈਠਾ ਲੱਤ ਤੇ ਲੱਤ ਰੱਖ ਕੇ ਐਂ ਸੂਟਾ ਲਾਉਣ ਡਿਆ। ਇਹਨਾਂ ਨੇ ਨਾ ਇੱਕ ਤਾਂ ਯਾਰ ਸਮਝ ਨਹੀਂ ਆਉਂਦੀ ਵੀ ਪ੍ਰਸ਼ਾਦ ਹੀ ਬਣਾ ਲਿਆ ਬੀੜੀ ਦਾ ਤਾਂ, ਐਂ ਲਾਉਂਦੇ ਸੂਟਾ ਦਰਦਾਂ ਸਹੀ ਕਰ ਦਿੰਦੇ ਆ, ਲਾਉਂਦੇ ਸੂਟਾ ਕਿਸੇ ਦੇ ਚਪੇੜ ਮਾਰ ਦਿੰਦੇ, ਲਾਉਂਦੇ ਸੂਟਾ, ਸਮਝ ਹੀ ਨਹੀਂ ਲੱਗਦੀ ਇਹ ਕਰਦੇ ਕੀ ਪਏ ਨੇ। ਤੇ ਉਹੋ ਜਿਹੇ ਮੂਰਖ ਲੋਕ ਜਿਹੜੇ ਚਪੇੜਾਂ ਖਾਣ ਇਹਨਾਂ ਕੋਲ ਜਾਂਦੇ, ਬੇਇੱਜ਼ਤੀ ਕਰਾਉਣ ਜਾਂਦੇ ਆ।
ਕਿੱਧਰ ਰੋਡ ਕਿਤੇ ਹਟ ਗਿਆ, ਮਾਮੂਲੀ ਜਿਹਾ ਰਹਿ ਗਿਆ। ਹੁਣ ਤੂੰ ਪਹਿਲੀ ਵਾਰ ਆਈ ਆਂ, ਇਹਨਾਂ ਕਦਾ ਰੱਖੂੰਗੀ, ਤੂੰ ਬਾਅਦ ਚ ਤੂੰ ਮੇਰੀ ਯਾਦ ਨਾ।
ਹਾਂ, ਬਾਬਾ ਮਾਮੂਲੀ ਜਿਹਾ ਦਰਦ ਰਹਿ ਗਿਆ ਯਾਰ। ਅੱਛਾ, ਅਗਲੀ ਵਾਰੀ ਆਉਣਾ ਤਾਂ ਰੱਖਿਆ ਮਾਮੂਲੀ ਜਿਹਾ। ਅੱਛਾ, ਗਾਹਕ ਨਾ ਘੱਟ ਜੇ। ਵੇਖੋ ਮੂਰਖੋ, ਵੇਖ ਲਓ, ਇੱਥੋਂ ਹੀ ਸਿੱਖ ਲਓ। ਮਾਮੂਲੀ ਜਿਹਾ ਦਰਦ ਰਹਿ ਗਿਆ, ਅਗਲੀ ਵਾਰੀ ਆਉਣਾ ਹੈ ਤਾਂ ਰੱਖਿਆ ਉਹਨੇ ਵੀ ਅਗਲੀ ਵਾਰੀ ਆਓ, ਅਗਲੀ ਵਾਰੀ ਪੈਸੇ ਦੇ ਕੇ ਜਾਊ, ਫੇਰ ਆਊ, ਫੇਰ ਥੋੜ੍ਹਾ ਜਿਹਾ ਦਰਦ ਰੱਖੂੰਗਾ। ਪਾਗਲ ਲੋਕੋ, ਇੱਥੋਂ ਸਿੱਖ ਲਓ ਮੂਰਖੋ ਵੀ ਉਹਨੇ ਦਰਦ ਰੱਖਿਆ ਕਿਉਂ। ਪਹਿਲੀ ਤਾਂ ਗੱਲ ਉਹਨੂੰ ਪਤਾ ਹੀ ਨਹੀਂ ਹੋਣਾ ਵੀ ਦਰਦ ਹੁੰਦਾ ਕਿੱਥੇ ਪਿਆ, ਕਿਹੜੇ ਜੋੜ 'ਚ ਦਰਦ ਹੈ।
ਐ ਝੁੱਕ ਥੱਲੇ। ਹੁਣ ਵੇਖ, ਹੌਲੀ ਪੈ ਗਈ ਜਿੱਥੋਂ ਦਰਦ ਹੁੰਦਾ ਸੀਗਾ। ਕਿਆ ਲੱਗਦਾ? ਖੜੀ ਹੋ ਜਾ। ਕਿੰਨਾ?
ਬਾਬਾ ਜੀ ਢੂਈ ਦਾ ਦਰਦ ਵੀ ਸਹੀ ਕਰਤਾ, ਲੱਤ ਦਾ ਵੀ ਕਰਤਾ। ਇੱਕ ਹੋਰ ਕੰਮ, ਸਮਾਜ ਸੇਵੀ ਬਣ ਜਾਓ। ਤੁਹਾਨੂੰ ਮੈਂ ਪੀਜੀਆਈ ਲੈ ਕੇ ਜਾਂਦਾ, ਗੇੜਾ ਮਾਰੋ ਉੱਥੇ। ਉੱਥੇ ਲੱਖਾਂ ਲੋਕ ਯਾਰ ਜਾਨ ਉਹਨਾਂ ਦੀ ਨਾ ਐ ਜੂਝੀ ਜਾਂਦੇ ਨੇ ਜ਼ਿੰਦਗੀ ਦੀ ਮੌਤ ਨਾਲ, ਉਹਨਾਂ ਨੂੰ ਵੀ ਸਹੀ ਕਰ ਦਿਓ, ਬੇਨਤੀ ਹੈ ਮੇਰੀ ਬਸ। ਹੈਂ, ਲੈ ਜਾਣਾ ਤੁਹਾਨੂੰ। ਤੇਲ ਤੇਲ ਮੈਂ ਪਵਾ ਦਾਂਗਾ ਗੱਡੀ 'ਚ, ਕੋਈ ਨਹੀਂ, ਚੱਲਦੇ ਰਹੀਏ, ਚੱਲੋ।
ਛੇ ਮਹੀਨੇ ਪਹਿਲਾਂ ਅੱਜ ਦਵਾਈ ਤੋਂ ਬਿਨਾਂ ਫਰਕ ਪੈ ਗਿਆ। ਦੋਨੇ ਹੱਥ ਐ ਖੋਲ ਲਓ। ਬੋਲ ਲਾਲ ਵਾਲੇ ਪੀਰ ਦੀ।
ਬਾਬਾ ਜੀ, ਬਾਬਾ ਜੀ ਤੁਹਾਡੇ ਚਰਨ ਕਿੱਥੇ ਨੇ? ਛੇ ਮਹੀਨਿਆਂ ਦਾ ਦਰਦ ਇੱਕੋ ਵਾਰੀ ਚੱਕਦਾ, ਮੇਰੀਆਂ ਲੱਤਾਂ ਦਾ ਵੀ ਚੱਕਤਾ ਤੁਸੀਂ, ਨਾਲੇ ਨਾਲੇ ਵੇਖਣ ਵਾਲਿਆਂ ਦੀਆਂ ਲੱਤਾਂ ਦਾ ਵੀ ਚੱਕਤਾ ਤੁਸੀਂ ਦਰਦ। ਬਾਬਾ ਜੀ ਤੁਸੀਂ ਨਾ ਡਾਕਟਰਾਂ ਨੂੰ, ਡਾਕਟਰਾਂ ਦੇ ਖ- ਅੱਗੇ ਖੜ੍ਹ ਕੇ ਐ ਮੂਤਦੇ ਪਏ ਜੇ ਉਹਨਾਂ ਦੇ ਡਿਗਰੀ ਤੇ। ਵੇਖ ਲਓ ਯਾਰ ਮੂਰਖੋ, ਵੀ ਇਹ ਵੇਖੋ ਤੁਸੀਂ ਵੀ ਇੰਨਾ ਡਾਕਟਰਾਂ ਡਿਗਰੀਆਂ ਕਰਦੇ, ਏਡੇ ਏਡੇ ਹਸਪਤਾਲ ਨੇ, ਉੱਥੋਂ ਦਰਦ ਨਹੀਂ ਸਹੀ ਹੋਇਆ। ਛੇਆਂ ਮਹੀਨਿਆਂ ਦਾ ਮਾਤਾ ਤਾਂ ਇਹਦੇ ਕੋਲ ਆ ਕੇ ਦਰਦ ਸਹੀ ਹੋ ਗਿਆ। ਇਹ ਉਹ ਐਕਟਰ ਲਏ ਨੇ ਨਾ ਜਿਹੜੇ ਦੋ ਦੋ ਸੌ ਦਿਹਾੜੀ ਤੇ ਲਏ ਨੇ, ਉਹਨਾਂ ਨੂੰ ਵੀ ਡੇਢ ਸੌ ਦਿਹਾੜੀ ਦਿੱਤੀ ਹੈ, ਪੰਜਾਹ ਉਹਨਾਂ ਚੋਂ ਵੀ ਖਾ ਗਏ ਨੇ। ਠੀਕ ਹੈ, ਇਹ ਉਹਨਾਂ ਨੇ ਨਾ ਨਕਲੀ ਐਕਟਰ ਲਿਆ ਕੇ ਤੇ ਤੁਹਾਡੇ ਅੱਗੇ ਖੜੇ ਕਰਕੇ ਤੁਹਾਨੂੰ ਵੇਚੀ ਜਾਂਦੇ ਨੇ ਦਵਾਈਆਂ।
ਵੀਰਵਾਰ ਤੇਰੇ ਬਚਨ ਹੋਏ ਸੀ ਸੌ ਦੇ ਵਿੱਚੋਂ ਬਾਬੇ ਓਏ
ਓਏ ਬੋਲੋ ਨਾ, ਬਾਬੇ ਨੂੰ ਝੂਠ ਸੁਣਾਉਣ ਦਿਓ, ਵਿੱਚ ਡਿਸਟਰਬ ਕਰਦੇ ਪਏ ਬਾਬੇ ਨੂੰ, ਝੂਠ ਸੁਣਾਉਣ ਦੇ ਬਾਬੇ ਨੂੰ।
ਸੌ ਦੇ ਵਿੱਚੋਂ ਬਾਬੇ ਨੇ ਕਿੰਨੇ ਪਰਸੈਂਟ ਰਾਜੀ ਕੀਤਾ? ਪੰਜਾਹ ਹੋ ਗਿਆ। ਹੁਣ ਪੰਜਾਹ ਤੇ ਖੜ ਗਿਆ ਹਨਾ, ਪੰਜਾਹ ਚ ਕਰ ਦਿੰਦੇ ਆ।
ਓਏ ਸੁਣੋ ਸਾਰੇ ਸੁਣੋ ਯਾਰ, ਪੰਜਾਹ ਪਰਸੈਂਟ ਕਰਤਾ, ਪੰਜਾਹ ਪਰਸੈਂਟ, ਸੌ ਪਰਸੈਂਟ ਇਕੱਠਾ ਨਹੀਂ ਕਰਨਾ, ਨਾ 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 ਨਾ, ਇੱਕ ਵਾਰੀ ਇਲਾਜ ਹੋ ਗਿਆ, ਦੂਰੀ ਵਾਰੀ ਆਉਣਗੇ ਕਿਵੇਂ? ਨਾ, ਸੌ ਪਰਸੈਂਟ ਇਕੱਠਾ ਨਹੀਂ ਕਰਨਾ ਇਹਨਾਂ ਨੇ।
ਓਏ ਕੋਈ ਰੰਗ ਸਾਵਾ, ਕੋਈ ਰੰਗ ਪੀਲਾ, ਕੋਈ ਰੰਗ ਸਾਵਾ, ਕੋਈ ਲਾਲ ਗੁਲਾਬੀ।
ਬਾਬਾ ਜੀ ਚਰਨ ਕਿੱਥੇ ਤੁਹਾਡੇ? ਮੈਂ ਗਾਣਾ ਸਿੱਖਣਾ ਬਾਬਾ ਜੀ, ਮੈਂ ਵੀ ਇੱਕ ਗਾਣਾ ਰਿਕਾਰਡ ਕਰਨਾ ਤੁਹਾਡੇ ਵਾਲਾ, ਸਿਖਾ ਦਿਓ ਬਾਬਾ, ਇੱਕ ਗਾਣਾ ਸਿਖਾ ਦਿਓ, ਸਿਰਫ ਇੱਕ ਗਾਣਾ। ਕੁਛ ਨਹੀਂ, ਸਾਰੀ ਜ਼ਿੰਦਗੀ ਤੁਹਾਡੇ ਮੈਂ ਜੋੜੇ ਝਾੜਾਂਗਾ, ਤੁਹਾਡੀ ਸੇਵਾ ਕਰਾਂਗਾ। ਇੱਕ ਗਾਣਾ ਮੈਨੂੰ ਇੱਕ ਗਾਣਾ ਲੈ ਦਿਓ, ਮੇਰਾ ਰਿਕਾਰਡ ਕਰਾ ਦਿਓ ਬਾਬਾ ਜੀ।
ਤੇ ਮਾਤਾ ਕਿਹੜੀ ਆਉਂਦੀ ਹੈ?
ਤਾਂ ਗਿਆ ਹੀ ਨਹੀਂ ਸਾਡੇ ਸਮਾਂ ਤੋਂ।
ਨਹੀਂ, ਤੂੰ ਪਖੰਡ ਕਰਦਾ ਹੁੰਦਾ ਰੋਜ਼ ਉੱਥੇ ਲੱਗਿਆ ਪਿਆ ਨਾ ਤੂੰ।
ਨਾ ਨਾ ਅਸੀਂ।
ਅਖੀਰ ਤੇ ਸਾਰੇ ਮਿੱਤਰ, ਭੈਣਾਂ, ਭਰਾ, ਜਿੰਨੇ ਸੱਜਣ ਬੈਠੇ, ਸਾਰੇ ਗੱਲ ਸੁਣੋ। ਤੁਹਾਨੂੰ ਮੈਂ ਸ਼ੁਰੂ 'ਚ ਦੱਸਿਆ ਨਾ ਵੀ ਇਹ ਧਰਮ ਦੇ ਨਾਂ ਤੇ ਇਹਨਾਂ ਕੀ ਧਰਮ ਕੀ ਏ? ਕੁਛ ਵੀ ਨਹੀਂਗਾ। ਧਰਮ ਚਾਰ ਹੀ ਨੇ ਜਿਹੜੇ ਤੁਹਾਨੂੰ ਦੱਸੇ ਨੇ। ਇਹਨਾਂ ਦੀ ਦੁਕਾਨਦਾਰੀ, ਕੋਈ ਡੇਰਾਵਾਦ ਏ, ਕੋਈ ਇਹੋ ਜਿਹੇ ਬਾਬੇ ਨੇ, ਕਿਸੇ 'ਚ ਕੋਈ ਕੁਛ ਵੀ ਆਉਂਦਾ ਜਾਂਦਾ। ਇਹ ਸਭ ਪਖੰਡ। ਇਹ ਬੇਰੁਜ਼ਗਾਰ ਸੀ, ਇਹਨਾਂ ਚਲਾ ਲਏ ਆਪਦੇ ਕੰਮ। ਤੁਹਾਡੇ ਕੋਲ ਤੁਸੀਂ ਜਿਹੜਾ ਪੰਜ ਸੌ ਹੁੰਦਾ ਉਹ ਵੀ ਉਹਨੂੰ ਦੇ ਆਉਂਦੇ ਜੇ, ਠੀਕ ਹੈ। ਕੇਲੇ ਸੇ ਜਿਹੜੇ ਤੁਸੀਂ ਘਰੇ ਬੁੱਢਾ ਭਲਾ ਬਿਮਾਰ ਪਿਆ ਹੋਵੇ ਉਹਨੂੰ ਨਹੀਂ ਖਵਾਉਣੇ ਤੇ ਇਹਨਾਂ ਨੂੰ ਬਾਬਿਆਂ ਨੂੰ ਚੜਾਉਣੇ ਤੁਸੀਂ ਕੇਲੇ ਸੇ। ਜਿਹੜਾ ਬਾਕੀ ਭਾਨਾ ਸਿੱਧੂ ਨੇ ਕੰਮ ਕੀਤਾ, ਬਹੁਤ ਸ਼ਲਾਘਾਯੋਗ ਕੰਮ, ਬਹੁਤ ਵਧੀਆ ਕਦਮ ਚੱਕਿਆ। ਅਸੀਂ ਨਾਲ ਆ, ਸਾਨੂੰ ਹਨੇਰੇ ਸਵੇਰੇ ਜਦੋਂ ਭਾਈ ਆਵਾਜ਼ ਮਾਰੇ ਅਸੀਂ ਨਾਲ ਖੜੇ ਆ ਉਹਦੇ। ਤੇ ਸਾਰੇ ਪੰਜਾਬ ਨੂੰ ਅਪੀਲ ਇਹ ਹੀ ਹੱਥ ਜੋੜ ਕੇ ਵੀ ਇਸ ਕੰਮ 'ਚ ਭਾਨੇ ਸਿੱਧੂ ਦਾ ਵੱਧ ਤੋਂ ਵੱਧ ਸਾਥ ਦਿਓ। ਧੰਨਵਾਦ, ਸ਼ੁਕਰੀਆ ਜੀ।